ਤਾਂ ਇਸੇ ਵਿਚਾਲੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸਾਬਕਾ ਸੀਐਮ ਚਰਨਜੀਤ ਚੰਨੀ ਦਾ ਵੱਡਾ ਬਿਆਨ ਸਾਹਮਣੇ ਆਇਆ ਉੱਨੀ ਸੌ ਚੁਰਾਸੀ ਦੇ ਬਲੂ ਸਟਾਰ ਆਪਰੇਸ਼ਨ ਨੂੰ ਲੈ ਕੇ। ਤਾਂ ਕਾਂਗਰਸੀ ਸਾਂਸਦ ਤੇ ਸਾਬਕਾ ਸੀਐਮ ਚਰਨਜੀਤ ਚੰਨੀ ਇਹ ਕਹਿੰਦੇ ਹੋਏ ਨਜ਼ਰ ਆਏ ਕਿ BJP ਦੇ ਦਬਾਅ ਕਾਰਨ ਆਪਰੇਸ਼ਨ ਬਲੂ ਸਟਾਰ ਹੋਇਆ ਹੈ। ਵੱਡਾ ਬਿਆਨ ਦਿੱਤਾ ਹੈ ਚਰਨਜੀਤ ਚੰਨੀ ਨੇ ਤੇ BJP ਵੀ ਗਲਤੀ ਲਈ ਮੁਆਫੀ ਮੰਗੇ, ਕਿਉਂਕਿ ਵਾਰ-ਵਾਰ congress ਨੂੰ ਘੇਰਿਆ ਜਾਂਦਾ ਹੈ ਕਿ congress ਨੇ ਬਲੂ ਸਟਾਰ ਆਪਰੇਸ਼ਨ ਕਰਵਾਇਆ ਉੱਨੀ ਸੌ ਚੁਰਾਸੀ ਵਿੱਚ, ਜਿਸ ਤਰ੍ਹਾਂ ਦੇ ਫਿਰ ਹਾਲਾਤ ਬਣੇ Punjab ਦੇ ਵਿੱਚ, ਉਸ ਦੇ ਲਈ congress ਜ਼ਿੰਮੇਵਾਰ ਹੈ। ਤੇ ਹੁਣ ਚਰਨਜੀਤ ਚੰਨੀ ਦਾ ਕਹਿਣਾ ਕਿ BJP ਦੇ ਦਬਾਅ ਕਾਰਨ ਆਪਰੇਸ਼ਨ ਬਲੂ ਸਟਾਰ ਹੋਇਆ, BJP ਵੀ ਗਲਤੀ ਲਈ ਮੁਆਫੀ ਮੰਗੇ। ਤਾਂ BJP ਮੁਆਫੀ ਮੰਗੇ, ਇਹ ਚਰਨਜੀਤ ਚੰਨੀ ਦਾ ਕਹਿਣਾ ਹੈ। BJP ਦੇ ਦਬਾਅ ਕਾਰਨ ਆਪਰੇਸ਼ਨ ਬਲੂ ਸਟਾਰ ਹੋਇਆ ਤੇ ਉੱਨੀ ਸੌ ਚੁਰਾਸੀ ਵਿੱਚ ਜੋ ਆਪਰੇਸ਼ਨ ਬਲੂ ਸਟਾਰ ਹੋਇਆ ਉਹ ਨਹੀਂ ਹੋਣਾ ਚਾਹੀਦਾ ਸੀ, ਇਹ ਵੀ ਕਹਿੰਦੇ ਹੋਏ ਚਰਨਜੀਤ ਚੰਨੀ ਨਜ਼ਰ ਆਏ ਨੇ।
हम खुद कह रहे हैं, मैं ए आई सी सी के ऑफिस में बैठकर कह रहा हूं कि चौरासी में जो जो अटैक हुआ हरमंदर साहब पे वो गलत था। तो BJP क्यों नहीं मानती कि जो चौरासी में अटैक हुआ उसको कराने के पीछे BJP का एक बहुत बड़ा आंदोलन था और BJP ने प्रेशराइज किया कि हरमंदर साहब में फौज भेजी जाए। जो BJP के लीडर हैं उन्होंने एक जुलूस निकाला कि हरमंदर साहब में फौज भेजी जाए, congress की सरकार ने सिखों के आगे गोडे टेक दिए हैं, ये क्यों नहीं वहां भेजते फौज को। और BJP Advani ji ने अपनी book My Country My Life में इस चीज़ को इंडोर्स किया है कि उन्होंने एक आंदोलन चलाया, जहां BJP ने और बहुत सारे आंदोलन चलाए, वहां एक आंदोलन ये भी था कि हरमंदर साहब में फौज को भेजकर वहां जो लोग हैं उनको पकड़ा जाए, उनको मारा जाए। ये ऑन रिकॉर्ड है। तो यहाँ तक कि आरएसएस के एक नेता जिनको भारत रत्न का पुरस्कार भी मिला, उन्होंने कहा कि जो ये दंगे यहाँ हुए वो परिणाम था आक्रोश का और गुस्से का, जिनको उन्होंने जायज ठहराया है। तो congress ने माफी मांग ली है, BJP इन दंगों को कराने में, BJP और आरएसएस आरएसएस हरमंदर साहब पे अटैक कराने में कब माफी मांगेगी, मैं उनसे ये पूछ।
ਤੇ BJP ਵੀ ਗਲਤੀ ਲਈ ਮੁਆਫੀ ਮੰਗੇ, ਇਹ ਚਰਨਜੀਤ ਚੰਨੀ ਕਹਿੰਦੇ ਹੋਏ ਨਜ਼ਰ ਆਏ। ਇਸ ਸਮੇਂ ਸਾਡੇ ਨਾਲ BJP ਆਗੂ ਅਨਿਲ ਸਰੀਨ ਜੁੜ ਗਏ ਨੇ। ਸਰੀਨ ਸਾਹਿਬ, ਕਿਵੇਂ ਵੇਖਦੇ ਹੋ, ਪ੍ਰੈਸ ਕਾਨਫਰੰਸ ਦੌਰਾਨ ਇਹ ਬਿਆਨ ਦਿੱਤਾ ਗਿਆ ਕਿ ਕਾਂਗਰਸੀ ਇੱਥੇ ਕਾਂਗਰਸ ਨੇ ਤਾਂ ਮੁਆਫੀ ਮੰਗ ਲਈ ਹੈ, BJP ਨੂੰ ਵੀ ਮੁਆਫੀ ਮੰਗਣੀ ਚਾਹੀਦੀ ਤੇ ਦਬਾਅ ਪਾਉਣ ਦੇ ਦੋਸ਼ ਲਗਾਏ ਜਾ ਰਹੇ ਨੇ ਜੋ ਉੱਨੀ ਸੌ ਚੁਰਾਸੀ ਵਿੱਚ ਹੋਇਆ। ਜੀ
ये आवाज बंद करेंगे ਤੁਸੀਂ? ਹੈਲੋ, हाँ, पीछे के आपकी आवाज आ रही है, लेकिन ये पीछे चन्नी जी की चल रही है साथ साथ,
ਜੀ ਜੀ ਸਰੀਨ ਸਾਹਿਬ, ਮੇਰੀ ਆਵਾਜ਼ ਪਹੁੰਚ ਰਹੀ ਹੈ? ਮੈਂ ਮੈਂ ਟੈਕਨੀਕਲ ਟੀਮ ਤੋਂ ਗੁਜ਼ਾਰਿਸ਼ ਕਰਾਂਗੀ ਕਿ ਚਰਨਜੀਤ ਚੰਨੀ ਦੀ ਵੌਇਸ ਡਾਊਨ ਕੀਤੀ ਜਾਵੇ।
इसकी आवाज बंद करें।
ਜੀ ਅਨਿਲ ਜੀ, ਹੁਣ ਸੁਣ ਰਹੀ ਹੈ ਮੇਰੀ ਆਵਾਜ਼?
ਜੀ ਜੀ
ਜੀ, ਤੁਸੀਂ ਕਿਵੇਂ ਵੇਖਦੇ ਹੋ ਇਸ ਬਿਆਨ ਨੂੰ ਜਦੋਂ ਪ੍ਰੈਸ ਕਾਨਫਰੰਸ ਦੌਰਾਨ ਸਾਂਸਦ ਚਰਨਜੀਤ ਚੰਨੀ ਕਹਿੰਦੇ ਨੇ ਕਿ ਕਾਂਗਰਸ ਤਾਂ ਮੁਆਫੀ ਮੰਗ ਚੁੱਕੀ ਹੈ, BJP ਨੂੰ ਵੀ ਗਲਤੀ ਦੀ ਮੁਆਫੀ ਮੰਗਣੀ ਚਾਹੀਦੀ, BJP ਤੇ ਆਰਐਸਐਸ ਨੇ ਦਬਾਅ ਪਾਇਆ ਸੀ ਆਪਰੇਸ਼ਨ ਬਲੂ ਸਟਾਰ ਲਈ? ਜੀ
ਚੰਨੀ ਜੀ ਦੇ ਉੱਤੇ ਕਿਆ Punjab ਦੇ ਵਿੱਚ ਕੋਈ ਵਿਸ਼ਵਾਸ ਕਰਦਾ ਹੈ? ਕਿਆ ਉਹਨਾਂ ਦੀ ਕੋਈ ਕ੍ਰੈਡੀਬਿਲਿਟੀ ਹੈਗੀ ਹੈ ਕਿ ਉਹਨਾਂ ਦੇ ਇਹੋ ਜਿਹੇ ਬੇਤੁਕੇ ਬਿਆਨਾਂ ਦੇ ਉੱਤੇ ਕੋਈ ਰਿਐਕਸ਼ਨ ਦਿੱਤਾ ਜਾਵੇ? ਔਰ ਉਹ ਆਪਣੇ ਬਿਆਨ ਦੇ ਵਿੱਚ ਆਪਣੀ ਹੀ ਸਰਕਾਰ ਨੂੰ ਕਟਘਰੇ 'ਚ ਖੜਾ ਕਰਦੇ ਪਏ ਨੇ। ਇਹਦਾ ਮਤਲਬ ਇਹ ਹੋਇਆ ਕਿ ਉਸ ਵੇਲੇ ਦੀ ਜਿਹੜੀ ਸਰਕਾਰ ਸੀਗੀ congress ਦੀ ਕੇਂਦਰ ਦੇ ਵਿੱਚ ਇੰਦਰਾ ਗਾਂਧੀ ਜੀ ਦੀ, ਉਹ ਵਿਰੋਧੀ ਧਿਰ ਦੇ ਦਬਾਅ ਥੱਲੇ ਕੰਮ ਕਰਦੀ ਪਈ ਸੀ,
ਜੀ
ਉਹਦਾ ਆਪਣਾ ਦਿਮਾਗ ਕੋਈ ਨਹੀਂ ਸੀਗਾ। ਬੜਾ ਅਨਫੋਰਚੂਨੇਟ ਹੈਗਾ। ਡਿਸੀਜਨ ਵੀ, ਮਤਲਬ ਗਲਤੀ ਵੀ ਆਪ ਕਰਨੀ ਔਰ ਦੋਸ਼ ਦੂਸਰੇ ਨੂੰ ਦੇਣਾ, ਇਹ congress ਦੀ ਡੀਐਨਏ ਦੇ ਵਿੱਚ ਹੈਗਾ ਵਾ। ਆਪਰੇਸ਼ਨ ਬਲੂ ਸਟਾਰ ਕੀਤਾ congress ਨੇ, ਦਰਬਾਰ ਸਾਹਿਬ ਤੇ ਅਟੈਕ ਕੀਤਾ congress ਨੇ, ਸਿੱਖਾਂ ਦੀ ਨਸਲਕੁਸ਼ੀ ਕੀਤੀ congress ਨੇ, ਔਰ ਮਾਫੀ BJP ਮੰਗੇ। ਕਿਆ ਮਜ਼ਾਕ ਬਣਾ ਕੇ ਰੱਖ ਲਿਆ ਇਹਨਾਂ ਨੇ ਰਾਜਨੀਤੀ ਦਾ।
ਕਹਿੰਦੇ ਜਲੂਸ ਕੱਢਿਆ ਗਿਆ ਸੀ BJP ਆਗੂ ਤੇ ਇੱਕ ਨਾ ਬੁੱਕ ਦਾ ਜ਼ਿਕਰ ਕੀਤਾ ਹੈ ਲਾਲ ਕ੍ਰਿਸ਼ਨ ਅਡਵਾਨੀ ਦੀ, ਮਾਈ ਕੰਟਰੀ ਮਾਈ ਲਾਈਫ, ਜਿਸ ਦੇ ਵਿੱਚ ਇਹ ਜ਼ਿਕਰ ਕੀਤਾ ਗਿਆ ਕਿ ਕਾਂਗਰਸ ਸਿੱਖਾਂ ਨੂੰ ਰੋਕ ਨਹੀਂ ਪਾ ਰਹੀ।
ਰਾਜਨੀਤੀ ਦਾ ਸਤਰ ਇੰਨਾ ਗਿਰਾ ਦੇਣਗੇ।
ਕੀ ਤੁਸੀਂ ਇਸ ਗੱਲ ਨਾਲ ਸਹਿਮਤ ਹੋ?
ਫਰਕ ਹੈ ਆਤੰਕਵਾਦੀਆਂ ਦੇ ਔਰ ਸਿੱਖਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਹਰ ਸਾਡੇ ਸਿੱਖ ਭੈਣ ਭਰਾ ਜਿਹੜੇ ਹੈਗੇ ਨੇ ਦੇਸ਼ ਦੇ ਸਭ ਤੋਂ ਸਰਮੌਰ ਦੇਸ਼ ਪ੍ਰੇਮੀ ਨੇ, ਲੇਕਿਨ ਜਿਹੜੇ ਆਤੰਕ ਫੈਲਾਉਂਦੇ ਨੇ, ਆਤੰਕਵਾਦੀ ਨੇ, ਕਿਆ ਉਹਨਾਂ ਦੇ ਖਿਲਾਫ ਕਾਰਵਾਈ ਦੀ ਮੰਗ ਕਰਨਾ ਗੁਨਾਹ ਹੈ? ਮੈਂ ਤੇ ਹੈਰਾਨ ਹਾਂ congress ਦੇ ਮਾਈਂਡਸੈਟ ਦੇ ਉੱਤੇ। ਜਿਹੜਾ ਪਾਣੀ rahul gandhi ਨੇ ਪੀਤਾ ਉਹੀ ਬਾਕੀਆਂ ਨੂੰ ਪਿਆ ਰਹੇ ਨੇ ਔਰ ਦੇਸ਼ ਨੂੰ ਵੰਡਣ ਦੀ ਗੱਲ ਕਰ ਰਹੇ ਨੇ। ਦੇਸ਼ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਫਿਰਕੋ ਫਿਰਕੇ ਤਣਾਅ ਨਹੀਂ ਗਾ, ਲੇਕਿਨ ਇਹ ਕਿਸੇ ਤਰੀਕੇ ਨਾਲ ਕਦੀ ਸਿੱਖ ਸਿੱਖ ਕੌਮ ਖਤਰੇ 'ਚ ਹੈ। ਉਹ ਸਿੱਖ ਕੌਮ ਤਾਂ ਖਤਰੇ ਤੁਹਾਡੇ ਟਾਈਮ ਤੇ ਸੀਗੀ ਜਦੋਂ ਤੁਸੀਂ ਦਰਬਾਰ ਸਾਹਿਬ ਤੇ ਅਟੈਕ ਕੀਤਾ। ਸਿੱਖ ਕੌਮ ਤਾਂ ਉਦੋਂ ਤੁਸੀਂ ਉੱਨੀ ਸੌ ਚੁਰਾਸੀ ਦੰਗੇ ਕਰਾਏ।
ਔਰ ਤਿੰਨ ਹਜ਼ਾਰ ਤੋਂ ਵੱਧ ਜਿਹੜੇ ਜਿੰਦਾ ਜਲਾਏ ਤੁਸੀਂ ਸਿੱਖਾਂ ਦੇ ਗਲੇ 'ਚ ਟਾਇਰ ਪਾ ਕੇ, ਔਰ ਤੁਸੀਂ ਦੋਸ਼ ਦੂਸਰੇ ਨੂੰ ਦਿੰਦੇ ਹੋ। ਆਪਣੇ ਆਪਣੇ ਗੁਨਾਹਾਂ ਦਾ ਜਿਹੜਾ ਹੈਗਾ ਮੈਂ ਤੁਸੀਂ ਦੂਸਰੇ ਦੇ ਸਿਰ ਮੜ੍ਹਨਾ ਚਾਹੁੰਦੇ ਹੋ। ਇਹ ਸਾਫ਼ ਦੱਸਦਾ ਕਿ ਕਿੰਨੀ ਇਮੈਚੁਰ ਪੋਲਿਟਿਕਸ ਖੇਡ ਰਹੇ ਨੇ, ਦੇਸ਼ ਨੂੰ ਬਰਬਾਦ ਕਰਨ ਵਾਲੀ ਪੋਲਿਟਿਕਸ ਖੇਡ ਰਹੇ ਨੇ, ਔਰ ਲਗਾਤਾਰ ਤੀਸਰੀ ਵਾਰ ਦੇਸ਼ ਦੀ ਜਨਤਾ ਤੋਂ ਥੱਪੜ ਖਾ ਕੇ ਨਕਾਰੇ ਜਾਣ ਦੇ ਉੱਤੇ ਇੰਨੀ ਹਤਾਸ਼ਾ ਔਰ ਨਿਰਾਸ਼ਾ congress 'ਚ ਆ ਗਈ ਹੈ ਕਿ ਅੱਜ ਉਹ ਦੇਸ਼ ਨੂੰ ਵੰਡਣ ਵਾਲੀਆਂ ਗੱਲਾਂ ਕਰਦੇ ਪਏ ਨੇ। ਚਾਹੇ ਇਹਨਾਂ ਦੇ ਨੈਸ਼ਨਲ ਲੀਡਰ rahul gandhi ਹੋਣ, ਚਾਹੇ ਖੜਗੇ ਸਾਹਿਬ ਹੋਣ, ਚਾਹੇ ਇਹਨਾਂ ਦੇ ਪ੍ਰਵਕਤਾ ਹੋਣ ਔਰ ਚਾਹੇ ਇਹਨਾਂ ਦੇ Punjab ਦੇ ਲੀਡਰ ਹੋਣ, ਇਹ ਇੱਕ ਵਾਰੀ ਫੇਰ ਦੇਸ਼ ਨੂੰ ਅੱਗ 'ਚ ਝੋਂਕਣਾ ਚਾਹੁੰਦੇ ਨੇ। ਲੇਕਿਨ ਮੈਂ ਇੱਕ ਚੀਜ਼ ਬੜੀ ਕਲੀਅਰ ਕਰ ਦਿਆਂ, ਜਦ ਤੱਕ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਨਰਿੰਦਰ ਮੋਦੀ ਦੀ ਸਰਕਾਰ ਹੈ, ਅਸੀਂ ਦੇਸ਼ 'ਚ ਕਿਸੇ ਤਰ੍ਹਾਂ ਦਾ ਤਣਾਅ ਪੈਦਾ ਨਹੀਂ ਹੋਣ ਦਿਆਂਗੇ, ਦੇਸ਼ ਨੂੰ ਕਿਸੇ ਕੀਮਤ ਤੇ ਵੰਡਣ ਨਹੀਂ ਦਿਆਂਗੇ। ਇਹ ਚਾਹੇ ਜਿੰਨੀਆਂ ਮਰਜ਼ੀ ਹੋਚੀਆਂ ਹਰਕਤਾਂ ਕਰ ਲੈਣ, ਪਰ ਦੇਸ਼ ਜਨਤਾ ਜਿਹੜੀ ਹੈਗੀ ਹੈ ਮੋਦੀ ਜੀ ਦੇ ਨਾਲ ਹੈ ਔਰ ਅਸੀਂ ਇਹਨਾਂ ਚੀਜ਼ਾਂ ਨੂੰ ਕਾਮਯਾਬ ਨਹੀਂ ਹੋਣ ਦਿਆਂਗੇ।
ਜੀ ਅਨਿਲ ਜੀ, ਤੁਸੀਂ ਬਣੇ ਰਹੋ ਸਾਡੇ ਨਾਲ। ਇਸ ਸਮੇਂ ਕਾਂਗਰਸੀ ਆਗੂ ਨਰਿੰਦਰ ਸੰਧੂ ਵੀ ਸਾਡੇ ਨਾਲ ਜੁੜ ਗਏ ਨੇ। ਨਰਿੰਦਰ ਜੀ, ਹੁਣ ਸਾਂਸਦ ਚਰਨਜੀਤ ਚੰਨੀ ਨੇ ਇਹ ਬਿਆਨ ਦਿੱਤਾ, ਆਪਰੇਸ਼ਨ ਬਲੂ ਸਟਾਰ ਲਈ BJP ਨੂੰ ਵੀ ਉਹਨਾਂ ਹੀ ਜ਼ਿੰਮੇਵਾਰ ਦੱਸਿਆ। ਤੁਸੀਂ ਕਿੰਨੇ ਕੁ ਸਹਿਮਤ ਹੋ ਇਸ ਬਿਆਨ ਤੋਂ? ਤੇ ਤੁਸੀਂ BJP ਆਗੂ ਅਨਿਲ ਸਰੀਨ ਨੂੰ ਵੀ ਸੁਣਿਆ ਹੀ ਹੋਣਾ, ਉਹਨਾਂ ਦੇ ਬਿਆਨ ਤੇ ਤੁਹਾਡਾ ਕੀ ਰਿਐਕਸ਼ਨ ਰਹੇਗਾ?
ਮੈਨੂੰ ਨਾ ਸਰੀਨ ਸਾਹਿਬ ਦੀ ਕੋਈ ਆਵਾਜ਼ ਨਹੀਂ ਆਈ, ਪਰ ਮੈਂ ਜੋ ਚੰਨੀ ਜੀ ਨੇ ਬਿਆਨ ਦਿੱਤਾ ਉਹ ਮੈਂ ਤੁਹਾਨੂੰ ਉਹਦੇ ਬਾਰੇ ਦੱਸ ਦਿੰਦਾ।
ਜੀ ਜੀ
ਦੇਖੋ, ਚਰਨਜੀਤ ਸਿੰਘ ਚੰਨੀ ਸਾਡੇ ਸੀਨੀਅਰ ਲੀਡਰ ਨੇ, ਸਾਡੇ ਐਕਸ ਸੀਐਮ ਨੇ, ਗਲਤ ਬਿਆਨ ਉਹ 'ਚ ਕੀ ਆ? ਦੇਖੋ, ਸਰੀਨ ਜੀ ਬੜੇ ਸਤਿਕਾਰਯੋਗ ਨੇ। BJP ਨੇ ਉਹਨਾਂ ਨੇ ਇੱਕ ਫੋਟੋ ਵਿਖਾਈ, ਮਾਈ ਕੰਟਰੀ ਮਾਈ ਲਾਈਫ ਦੇ ਵਿੱਚ ਇੱਕ ਫੋਟੋ ਲੱਗੀ ਆ, ਉਹ ਸਾਡੀ ਕਿਤਾਬ 'ਚ ਨਹੀਂ, ਉਹਨਾਂ ਦੀ ਕਿਤਾਬ ਹੈ। ਉਹ 'ਚ ਫੋਟੋ ਦੇ ਵਿੱਚ ਬਕਾਇਦਾ ਲਾਲ ਕ੍ਰਿਸ਼ਨ ਅਡਵਾਨੀ ਤੇ ਅਟਲ ਬਿਹਾਰੀ ਵਾਜਪਾਈ ਜੀ ਕਹਿ ਰਹੇ ਨੇ Punjab 'ਚ ਹਾਲਾਤ ਖਰਾਬ ਹੈ, Punjab 'ਚ ਫੌਜ ਭੇਜੋ, ਹਨਾ। ਹੁਣ ਤੁਸੀਂ ਦੱਸੋ, ਅੱਜ ਦਾ ਸਮਾਂ ਨਹੀਂਗਾ ਇਸ। ਬੇਸਿਕਲੀ ਕੀ ਹੈ ਵੀ ਜਦੋਂ ਉਹ ਸਮਾਂ ਸੀ ਉਦੋਂ ਆਪੋਜੀਸ਼ਨ ਤੇ ਸਰਕਾਰ ਦੇ ਵਿੱਚ ਬਹੁਤ ਵਧੀਆ ਅੰਡਰਸਟੈਂਡਿੰਗ ਹੁੰਦੀ ਸੀ। ਔਰ ਜੇ ਮੈਂ ਤੁਹਾਨੂੰ ਇੱਕ ਮਿਸਾਲ ਦੇਣਾ, ਜਦੋਂ ਅਟਲ ਬਿਹਾਰੀ ਵਾਜਪਾਈ ਜੀ ਨੂੰ ਕੋਈ ਪ੍ਰੋਬਲਮ ਸੀ, ਉਹਨਾਂ ਨੇ ਆਪਰੇਸ਼ਨ ਕਰਾਉਣ ਜਾਣਾ ਸੀ ਤੇ ਸ਼੍ਰੀਮਤੀ ਇੰਦਰਾ ਗਾਂਧੀ ਨੇ ਉਹਨਾਂ ਨੂੰ ਇੱਕ ਦੂਤ ਬਣਾ ਕੇ ਭੇਜਿਆ ਸੀ ਜਦੋਂ ਯੂਐਨਓ ਦੇ ਵਿੱਚ। ਉਦੋਂ ਸੌਂਦਾਰੇਪੂਰਨ ਗੱਲਾਂ ਸੀ। ਉਦੋਂ ਅਟਲ ਬਿਹਾਰੀ ਵਾਜਪਾਈ ਜੀ ਸੀ, ਇੰਦਰਾ ਗਾਂਧੀ ਸੀ, ਹੋਰ ਵੀ ਜਿੰਨੇ ਪ੍ਰਧਾਨ ਮੰਤਰੀ ਦੇ ਆਪਸ ਬਹੁਤ ਪਿਆਰ ਹੁੰਦਾ ਸੀ। ਆਪੋਜੀਸ਼ਨ, ਪਕਸ਼ ਤੇ ਵਿਪਕਸ਼ ਦੋਨੇ ਰਲ ਕੇ ਕੰਮ ਕਰਦਾ ਸੀ ਤੇ ਦੇਸ਼ ਚੱਲਦਾ ਸੀ। ਜਦੋਂ ਦੀ ਆ BJP ਸਰਕਾਰ ਆਈ ਪਿਛਲੇ ਪੰਦਰਾਂ ਸਾਲਾਂ 'ਚ, ਇਹਨਾਂ ਨੇ ਕਿਹਾ ਵੀ ਪਕਸ਼ ਤੇ ਹੈਗਾ, ਵਿਪਕਸ਼ ਨੂੰ ਕੁਚਲ ਦੋ, ਖਤਮ ਕਰ ਦੋ, ਈਡੀ ਭੇਜ ਕੇ, ਸੀਬੀਆਈ ਭੇਜ ਕੇ, ਐਲੀਗੇਸ਼ਨ ਲਾ ਕੇ ਸਭ ਕੁਝ ਖਤਮ ਕਰ ਦੋ। ਉਹਨਾਂ ਨੂੰ ਇਹਨਾਂ ਨੇ ਬਿਲਕੁਲ ਖਤਮ ਕਰਨ ਤੱਕ ਗਏ। ਅੱਛਾ, ਹੁਣ ਹੁਣ ਇਹਨਾਂ ਨੇ ਕੀ ਕੀਤਾ? ਹੁਣ ਇਹ ਇਹ ਆ ਜਿਹੜੇ BJP ਵਾਲੇ ਆ, ਉਹਨਾਂ ਦੀ ਸਰਕਾਰ ਹੈ ਨਹੀਂ ਇੱਥੇ।
BJP ਦੀ, ਨਾ ਇਹਨਾਂ ਦੀ ਕਦੀ ਆਉਣੀ ਆ, ਕਦੀ akali dal ਨਾਲ ਰਲ ਬਣਾ ਲਈ ਸੀ। ਇਹ ਵਿਚਾਰੇ BJP ਵਾਲੇ ਹੁਣ ਕਰਨ ਤੇ ਕਰਨ ਕੀ, ਨਜਾਇਜ਼ ਕੰਟਰੋਵਰਸੀ ਕ੍ਰੀਏਟ ਕਰਦੇ ਰਹਿੰਦੇ ਆ। ਆਪ ਦੀ ਇਹਨਾਂ ਨੂੰ ਗੱਲਾਂ ਨਹੀਂ ਦਿਸਦੀਆਂ। ਜੋ ਕੰਗਣਾ ਰਣੌਤ ਬੋਲਦੀ ਆ, ਉਹਦੀ ਭੈਣ ਬੋਲਦੀ ਆ Punjab ਬਾਰੇ, ਅੱਤਵਾਦੀ ਕਹਿੰਦੀ, ਕਦੀ ਕਹਿੰਦੀ Punjab ਤੇਰਾ ਕਿਆ ਹੋਗਾ, ਉਹਦੇ ਬਾਰੇ ਗੱਲ ਨਹੀਂ ਕਰਦੇ। ਆ ਇੱਕ ਮਰਵਾਹ ਇਹਨਾਂ ਦਾ ਬੰਦਾ, ਉਹ ਜਾ ਕੇ ਕਹਿੰਦਾ rahul gandhi ਨੂੰ ਵੀ ਤੇਰਾ ਹਸ਼ਰ ਦਾਦੀ ਵਾਲੀ ਹੋਊਗਾ, ਉਹਦੇ ਬਾਰੇ ਕੋਈ ਗੱਲ ਨਹੀਂ ਕਰਦੇ। ਜਾਂ ਤੇ ਮਿਸਾਲ ਪੇਸ਼ ਕਰਨਾ, ਉਹਨਾਂ ਨੂੰ ਕੱਢ ਦੇਣ ਪਾਰਟੀ ਚੋਂ, ਕੱਢਦੇ ਵੀ ਨਹੀਂ ਗਏ ਤੇ ਕਹਿੰਦੇ BJP ਦਾ ਬਿਆਨ ਨਹੀਂ, ਪਿੱਛੇ BJP ਦੀ ਆ, ਕੱਢਦੇ ਵੀ ਨਹੀਂ ਗਏ ਤੇ ਉਹਦੀ ਨਿਖੇਧੀ ਵੀ ਕਰੀ ਜਾਂਦੇ ਆ। BJP ਜਿਹੜੀ ਐਸੀ ਪਾਰਟੀ ਆ ਨਾ, ਸਿਰਫ ਹਿੰਦੂਤਵ ਦੀ ਗੱਲ ਕਰਦੀ ਆ। ਅਸੀਂ ਕਰਦੇ ਆ ਸਾਂਝੀਵਾਲਤਾ ਦਾ। ਨੋ ਡਾਊਟ ਚੁਰਾਸੀ ਦਾ ਜਿਹੜਾ ਇੰਸੀਡੈਂਟ ਸੀ ਬਹੁਤ ਮੰਦਭਾਗਾ ਸੀ, ਬਹੁਤ ਮਾੜਾ ਸੀ, ਉਸ ਤੋਂ ਮਾੜਾ ਇੰਸੀਡੈਂਟ ਦੁਨੀਆ 'ਚ ਕਦੀ ਹੋ ਹੀ ਨਹੀਂ ਸਕਦਾ। ਪਰ ਇਹ ਇਹ akali dal ਨੇ ਇਹਨੂੰ ਕੁਰੇਦਦੇ ਨੇ, ਇਹਨੂੰ ਕੁਰੇਦਦੇ ਨੇ ਜਦੋਂ। ਪਰ ਦੇਖੋ ਮਾੜਾ ਸੀ, ਅਸੀਂ ਕਈ ਵਾਰੀ ਕਿਹਾ, ਪਰ ਫਿਰ ਵੀ ਉਸ ਤੋਂ ਬਾਅਦ ਸਾਡੀ ਦੋ ਤਿੰਨ ਵਾਰੀ ਸਰਕਾਰ ਆਈ ਹੈ, ਇਹਨਾਂ ਦੀ ਸਰਕਾਰ ਅੱਜ ਤੱਕ ਦੀ ਆਈ ਹੈ, ਇਹ ਇੰਨਾ ਮੁੱਦਾ ਇਹਨਾਂ ਨੇ ਹਾਵੀ ਰੱਖਿਆ। ਲੋਕਾਂ ਨੂੰ ਸਭ ਪਤਾ ਕੀ ਹੋਇਆ, ਕਿਵੇਂ ਨਹੀਂ ਹੋਇਆ, ਕਿਵੇਂ ਗਈ। ਮੈਂ ਉੱਤੇ ਪੈਣਾ ਨਹੀਂ ਚਾਹੁੰਦਾ, ਮੈਂ ਪਹਿਲਾਂ ਬਿਆਨ ਕਰ ਚੁੱਕਾ, ਬੀਇੰਗ ਸਿੱਖ ਮੈਂ ਕਹਾਂਗਾ ਇਹ ਬਹੁਤ ਮੰਦਭਾਗਾ ਇੰਸੀਡੈਂਟ ਸੀ। ਪਰ ਇਹਦੇ ਵਿੱਚ ਵੀ ਇਹ ਬਰਾਬਰ ਦੇ ਭਾਈਵਾਲ ਨੇ, ਮੰਗਣ ਮਾਫੀ, ਆਉਣ ਅੱਗੇ ਕਹਿਣ ਵੀ ਸਾਡੇ ਕੋਲ ਵੀ ਗਲਤੀ ਹੋਈ ਹੈ, ਬਿਲਕੁਲ ਠੀਕ ਗੱਲ ਕਹੀ, ਪਰ ਇਹ ਮੰਗਦੇ, ਇਹ ਮੰਗਦੇ ਨਹੀਂ।
ਜੀ
ਇਹਨਾਂ ਨੇ ਉਹਨਾਂ ਨੂੰ ਡਿਫੈਂਡ ਕਰੀ ਜਾਣਾ ਹੈ, ਪਰ ਇਹਨਾਂ ਨੇ ਮਾਫੀ ਨਹੀਂ ਮੰਗਣੀ।
ਕੀ ਕਹੋਗੇ ਅਨਿਲ ਜੀ? ਤੁਸੀਂ ਸੁਣਿਆ ਨਰਿੰਦਰ ਸੰਧੂ ਜੀ ਦਾ ਕੀ ਕਹਿਣਾ ਸੀ ਇਸ ਨੂੰ ਲੈ ਕੇ, ਤੇ ਉਥੇ ਹੀ ਕੱਲ ਇੱਕ ਹੋਰ ਬਿਆਨ ਵਿੱਚ ਕਿਹਾ ਗਿਆ ਕਿ BJP ਦਸ ਸਾਲ ਸੱਤਾ ਵਿੱਚ ਰਹੀ ਤੇ ਜੋ ਦੋਸ਼ੀ ਹੈ ਇਸ ਦੇ ਲਈ ਉਹਨਾਂ ਨੂੰ ਹੁਣ ਤੱਕ ਸਜ਼ਾ ਵੀ ਨਹੀਂ ਮਿਲੀ।
ਜਿੱਥੇ ਤੱਕ ਭਾਰਤੀ ਜਨਤਾ ਪਾਰਟੀ ਦਾ ਸਵਾਲ ਹੈ,
ਜੀ
ਲਗਭਗ ਹੁਣ ਚਾਲੀ ਸਾਲਾਂ ਬਾਅਦ ਜਗਦੀਸ਼ ਟਾਈਟਲਰ ਤੇ ਟ੍ਰਾਇਲ ਚੱਲਣ ਲੱਗੀ ਹੈ
ਜੀ ਜੀ
ਚੁਰਾਸੀ ਦੇ ਦੰਗਾ ਪੀੜਤ। ਇਹ BJP ਹੀ ਸੀ ਜਿਹਦੇ ਸੱਜਣ ਕੁਮਾਰ ਜੇਲ੍ਹ ਗਿਆ, ਦੁਬਾਰਾ ਕੇਸ ਖੋਲੇ। congress ਨੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਮੈਂਬਰ ਆਫ ਪਾਰਲੀਮੈਂਟ the ticket ਦਿੱਤੀ, ਉਹਨਾਂ ਨੂੰ ਮੰਤਰੀ ਬਣਾਉਣ ਦੀ ਪ੍ਰਯਾਸ ਕੀਤਾ ਔਰ ਪਾਰਟੀ 'ਚ ਵੱਡੇ ਵੱਡੇ ਅਹੁਦੇ ਦਿੱਤੇ ਜਿਨ੍ਹਾਂ ਨੇ ਸਿੱਖਾਂ ਦੀ ਨਸਲਕੁਸ਼ੀ ਕੀਤੀ ਸੀਗੀ। ਇਹ ਹੈ congress ਦਾ ਕਰੈਕਟਰ। ਮੇਰੇ ਵੀਰ ਨਰਿੰਦਰ ਜੀ ਦਾ ਮੈਂ ਬਹੁਤ ਸਤਿਕਾਰ ਕਰਦਾ ਔਰ ਬੜੀ ਅੱਛੀ ਗੱਲ ਕਰਦੇ ਨੇ, ਔਰ ਇਹਨਾਂ ਨੇ ਬਿਲਕੁਲ ਸਹੀ ਕਿਹਾ ਕਿ ਚੁਰਾਸੀ ਦੇ ਵਿੱਚ ਜੋ ਕੁਝ ਹੋਇਆ ਉਹ ਬਹੁਤ ਹੀ ਮੰਦਭਾਗਾ ਸੀਗਾ। ਲੇਕਿਨ ਦੁੱਖ ਦੀ ਗੱਲ ਇਹ ਹੈ ਨਰਿੰਦਰ ਜੀ, ਤੁਸੀਂ ਵੀ ਇੱਕ ਕੇਸਧਾਰੀ ਹੋ, ਕਿਆ ਤੁਹਾਨੂੰ ਪੱਗ ਪੱਗ ਬੰਨਣ ਤੋਂ ਕੋਈ ਰੋਕਦਾ ਹੈ? ਕਿਆ ਤੁਹਾਨੂੰ ਗੁਰਦੁਆਰਾ ਜਾਣ ਤੋਂ ਕੋਈ ਰੋਕਦਾ ਹੈ? ਕਿਆ ਤੁਹਾਨੂੰ ਸਿੱਖੀ ਧਰਮ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਕੋਈ ਕਰਨ ਤੋਂ ਕੋਈ ਕਦੀ ਅੱਜ ਤੱਕ ਕਿਸੇ ਇੱਕ ਵੀ ਵਿਅਕਤੀ ਨੇ ਤੁਹਾਨੂੰ ਕੋਈ ਇਹੋ ਸ਼ਬਦ ਕਹੇ? ਜੋ ਗੰਦ ਜੋ rahul gandhi ਦਾ ਬਿਆਨ ਦੇਸ਼ ਤੋਂ ਬਾਹਰ ਜਾ ਕੇ ਦੇਸ਼ ਨੂੰ ਬਦਨਾਮ ਕਰਨ ਵਾਸਤੇ ਇੱਕ ਉਹਦਾ ਇੱਕ ਏਜੰਡਾ ਹੈਗਾ, ਕਿ ਉਹਦੇ ਬਾਰੇ ਤੁਸੀਂ ਦੋ ਸ਼ਬਦ ਨਹੀਂ ਬੋਲ ਸਕਦੇ?
ਦੱਸੋ, Punjab 'ਚ ਆਪਣੇ ਕਿੱਥੇ ਹਿੰਦੂ ਸਿੱਖ ਦਾ ਫਸਾਦ ਹੈ? ਕਿੱਥੇ ਸਾਡੇ ਭਾਈਚਾਰੇ 'ਚ ਕੋਈ ਕਮੀ ਹੈ?
ਮੈਂ ਦੱਸ
ਤੁਸੀਂ ਸਾਨੂੰ ਮਿਲਦੇ ਹੋ, ਅਸੀਂ ਤੁਹਾਡੇ ਨਾਲ ਠੀਕ ਬੈਠਦੇ ਹਾਂ, ਹਰ ਚੀਜ਼ ਜਿਹੜੀ ਹੈਗੀ ਹੈ Punjab ਦੇ ਵਿੱਚ ਇਕੱਠੇ ਬਿਤਾਉਂਦੇ ਹਾਂ। ਔਰ ਤੁਹਾਡੇ rahul gandhi ਕਹਿੰਦੇ ਨੇ ਕਿ ਸਿੱਖ ਪੱਗ ਪੱਗ ਬੰਨਣ ਤੇ ਔਰ ਉਹਦੇ ਕੜੇ ਪਾਉਣ ਦੇ ਉੱਤੇ ਇਤਰਾਜ਼ ਹੋ ਗਿਆ। ਸੋ ਇਸ ਤਰ੍ਹਾਂ ਦੀ ਜਿਹੜੀਆਂ ਹਰਕਤਾਂ ਜਿਹੜੀਆਂ congress ਕਰ ਰਹੀ ਹੈ, ਇੱਕ ਫਰਸਟ੍ਰੇਸ਼ਨ ਚ ਕਰ ਰਹੀ ਹੈ ਕਿ ਲਗਾਤਾਰ ਪੰਦਰਾਂ ਸਾਲ, ਦਸ ਸਾਲ ਤੇ ਹੋ ਗਏ ਔਰ ਅਗਲੇ ਪੰਜ ਸਾਲ ਫਿਰ ਆਪੋਜੀਸ਼ਨ ਚ ਰਹਿਣਾ ਪਏਗਾ, ਇਹ ਤੜਫਦੀ ਪਈ ਹੈ ਸੱਤਾ ਤੋਂ।
ਜੀ ਅਨਿਲ ਜੀ, ਨਰਿੰਦਰ ਜੀ ਤੋਂ ਆਖਰੀ ਰਿਐਕਸ਼ਨ ਲੈ ਲੈਂਦੇ, ਸਮੇਂ ਦੀ ਘਾਟ ਹੈ ਜੀ। ਨਰਿੰਦਰ ਜੀ।
ਦੇਖੋ, ਮੈਂ ਫਿਰ ਕਹਿੰਦਾ, ਬੜੇ ਸਤਿਕਾਰਯੋਗ ਨੇ ਸਰੀਨ ਜੀ, rahul gandhi ਜੀ ਬਿਆਨ ਨੂੰ ਨਾ ਤਰੋੜ ਕੇ ਮਰੋੜ ਕੇ ਪੇਸ਼ ਕਰਦੇ। ਮੈਂ ਘੱਟੋ ਘੱਟ ਪੱਚੀ ਡਿਬੇਟਸ ਕਰ ਚੁੱਕਾ ਇਸ ਉੱਪਰ। ਦੇਖੋ, rahul gandhi ਜੀ ਨੇ ਬਿਆਨ ਦਿੱਤਾ ਉਦੋਂ, ਉਹਨਾਂ ਨੇ ਕਿਹਾ ਉਦੋਂ ਇੰਡੀਆ ਦੇ ਵਿੱਚ ਘੱਟ ਗਿਣਤੀ ਸੁਰੱਖਿਅਤ ਨਹੀਂ ਗੇ, ਜਦੋਂ ਇਹਨਾਂ ਦਾ BJP ਦਾ ਜੇ ਏਜੰਡਾ ਸੈੱਟ ਹੋ ਜਾਂਦਾ। ਹਾਲਾਂਕਿ ਅਸੀਂ rahul gandhi ਜੀ ਨਫ਼ਰਤ ਦੀ ਦੁਕਾਨ ਬੰਦ ਕਰਨ ਵਾਸਤੇ ਬਹੁਤ ਕੋਸ਼ਿਸ਼ ਕੀਤੀ, ਪਰ ਫਿਰ ਵੀ ਸਾਡੀਆਂ ਸੌ ਸੀਟਾਂ ਆ ਗਈਆਂ। ਜੇ ਇਹਨਾਂ ਦੀ ਇਹ ਜਿਹੜੇ ਅੱਗੇ ਬਾਹਰ ਚਾਰ ਸੌ ਪਾਰ ਕਹਿੰਦੇ ਸੀ, ਇਹਨਾਂ ਨੇ ਕਿਸੇ ਨੂੰ ਜੀਣ ਥੋੜੀ ਦੇਣਾ ਸੀ। ਸੰਵਿਧਾਨ ਇਹਨਾਂ ਨੇ ਬਣ ਦੇਣਾ ਸੀ। ਘੱਟ ਗਿਣਤੀਆਂ ਨੂੰ ਇਹਨਾਂ ਨੇ ਬਿਲਕੁਲ ਜੀਣ ਨਹੀਂ ਦੇਣਾ, ਹਾਲਾਂਕਿ ਵੀ ਜੀਣ ਨਹੀਂ ਦੇਣਾ। ਮੈਂ ਤੁਹਾਨੂੰ ਵਿਦ ਪ੍ਰੂਫ ਦੱਸਦਾ। ਹੁਣ ਇਹ ਕਹਿੰਦੇ ਆ ਵੀ ਸਿੱਖ ਜਿਹੜਾ ਉਹ ਕੜਾ ਪਾ ਕੇ ਜਾਂ ਪੱਗ ਬੰਨ੍ਹ ਕੇ ਜਾ ਸਕਦਾ। ਬਿਲਕੁਲ ਸਾਨੂੰ ਕੋਈ ਡਰ ਨਹੀਂਗਾ, ਕੋਈ ਸ਼ੱਕ ਨਹੀਂ ਮੈਨੂੰ ਕਹਿਣ 'ਚ। Punjab ਦੇ ਵਿੱਚ ਅਸੀਂ ਬਿਲਕੁਲ ਬੇਧੜਕ ਹੋ ਕੇ ਜਾਂਦੇ ਹਾਂ ਜਾਂ ਨਾਰਥ ਸਟੇਟਾਂ 'ਚ ਜਾਂਦੇ ਹਾਂ, ਕੋਈ ਦਿੱਕਤ ਨਹੀਂ। ਪਰ ਸਰੀਨ ਜੀ, ਤੁਸੀਂ ਬਾਹਰਲੀਆਂ ਸਟੇਟਾਂ 'ਚ ਜੇ ਹਿੰਦੂਤਵ ਹਾਵੀ ਹੋ ਜਾਏ ਜਾਂ ਜੋ ਤੁਹਾਡਾ ਏਜੰਡਾ ਸੀ ਹਾਵੀ ਹੋ ਜਾਏ, ਫੇਰ ਅਸੀਂ ਕਿੱਥੋਂ ਬਣਾ ਸਕਦੇ ਹਾਂ? ਸਾਡਾ ਗਿਆਨ ਗੋਦੜੀ ਗੁਰਦੁਆਰਾ ਆ, ਜੋ ਫਿਰ ਤੁਹਾਡੀ BJP ਦੀ ਸਰਕਾਰ ਹੈ ਨਾ, ਜੋਗੀ ਦੀ ਸਰਕਾਰ ਆ ਉੱਥੇ ਯੂਪੀ ਦੇ ਵਿੱਚ, ਹਰਿਦੁਆਰ ਬਣਾ ਦਿਓ, ਕਰੋ ਕੋਸ਼ਿਸ਼, ਅੱਗੇ ਤੁਸੀਂ ਲੱਗੋ, ਮੈਂ ਤੁਹਾਡੇ ਸਿਰ ਸਿਹਰਾ ਪਾ ਦਿਆਂਗਾ, ਬਣਾ ਸਕਦੇ ਹੋ ਤੁਸੀਂ। ਸਿੱਖ ਨੂੰ ਤੁਸੀਂ ਕਈ ਵੀਡੀਓ ਆਉਂਦੀਆਂ ਨੇ, ਕੁੱਟ-ਕੁੱਟ ਕੇ ਮਾਰ ਦਿੰਦੇ ਨੇ, ਕੜਾ ਪਾ ਕੇ ਤੁਹਾਡੇ ਜਾਣ ਨਹੀਂ ਦਿੱਤਾ, ਇੱਕ ਸਕੂਲ 'ਚ ਨਹੀਂ ਜਾਣ ਦਿੱਤਾ। ਆਹ ਇੱਥੇ ਜਿਹਦੀ ਗੱਲ ਆ, ਕਿਸਾਨ ਲੀਡਰਾਂ ਨੂੰ ਕਿਰਪਾਨ ਪਾ ਕੇ, ਕਕਾਰ ਪਾ ਕੇ, ਸ੍ਰੀ ਸਾਹਿਬ ਪਾ ਕੇ ਜਹਾਜ਼ ਤੇ ਨਹੀਂ ਚੜ੍ਹਨ ਦਿੱਤਾ। ਦੱਸੋ, ਅਸੀਂ ਦੇਸ਼ 'ਚ ਗੁਲਾਮ ਆ? ਜਦੋਂ ਕਿ ਲਾਇਆ ਜਾ ਸਕਦਾ, ਨਹੀਂ ਜਾਣ ਦਿੱਤਾ। ਸਰੀਨ ਜੀ, ਮੈਂ ਵੇਖੋ ਤੁਹਾਡੀ ਗੱਲ ਨੂੰ ਜਸਟੀਫਾਈ ਨਹੀਂ ਕਰਦਾ, ਪਰ ਤੁਸੀਂ ਸਾਡੀ ਗੱਲ ਨੂੰ ਵੀ ਮੰਨੋ। Punjab ਦੇ ਵਿੱਚ ਸਿੱਖਾਂ ਨੂੰ ਕੋਈ ਦਿੱਕਤ ਨਹੀਂ ਗੀ। ਮੈਂ ਅਦਰ ਸਟੇਟ ਦੀ ਗੱਲ ਕਰਨ ਡਿਆ, ਉਹਨਾਂ ਨੇ ਘੱਟ ਕਮਿਊਨਿਟੀ ਗੱਲ ਕੀਤੀ। ਜਦੋਂ ਰਾਹੁਲ ਜੀ ਨੇ ਪੁੱਛਿਆ, ਬਾਈ ਚਾਂਸ ਉੱਥੇ ਇੱਕ ਸਿੱਖ ਸੀ, ਕੀ ਮੁਸਲਮਾਨਾਂ ਨੂੰ ਇਹ ਹੱਕ ਨਹੀਂਗਾ ਵੀ ਉਹ ਦੁਕਾਨਾਂ ਲਾ ਸਕਣ? ਜੋਗੀ ਜੀ ਨੇ ਕਿਹਾ ਇੱਥੇ ਦੁਕਾਨਾਂ ਤੇ ਬੋਰਡ ਲੱਗਣੇ ਚਾਹੀਦੇ ਨੇ। ਬੁਲਡੋਜ਼ਰ ਲੈ ਕੇ ਤੁਸੀਂ ਬਿਲਕੁਲ ਜਿਹਦਾ ਮਰਜ਼ੀ ਛੋਟੀਆਂ ਕਾਸਟਾਂ ਦਾ ਜਾਂ ਜਿਹੜੇ ਘੱਟ ਗਿਣਤੀ ਉਹਨਾਂ ਦਾ ਤੁਸੀਂ ਢਾਹ ਦਿੰਦੇ ਹੋ। ਇਹ ਤੇ ਮਾਨਯੋਗ ਸੁਪਰੀਮ ਕੋਰਟ ਨੇ ਆਖਿਆ ਵੀ ਤੁਸੀਂ ਬੁਲਡੋਜ਼ਰ ਕਲਚਰ ਬਿਨਾਂ ਪੁੱਛੇ ਨਹੀਂ ਢਾਹ ਸਕਦੇ। ਤੁਸੀਂ ਘੱਟ ਗਿਣਤੀਆਂ ਦੇ ਤਸ਼ੱਦਦ ਨਹੀਂ ਕਰਦੇ, ਦੱਸੋ ਮੈਨੂੰ। ਹਾਂ, ਸਾਡਾ ਦੇਸ਼ ਬਹੁਤ ਖੂਬਸੂਰਤ ਆ, ਸੰਵਿਧਾਨ ਬੜਾ ਖੂਬਸੂਰਤ ਆ। ਸਾਂਝੀਵਾਲਤਾ ਦੀ ਗੱਲ ਕਰੋ ਸਰੀਨ ਸਾਹਿਬ, ਸਾਂਝੀਵਾਲਤਾ ਦੀ। ਮੈਂ ਸਿੱਖ ਆ, ਮੈਂ ਸਿੱਖ ਦੀ ਗੱਲ ਨਾ ਕਰਾਂ, ਤੁਸੀਂ ਹਿੰਦੂ ਹਿੰਦੂ ਦੀ ਗੱਲ ਨਾ ਕਰੋ। ਅਸੀਂ ਭਾਰਤ ਦੀ ਗੱਲ ਕਰੀਏ, ਖੂਬਸੂਰਤੀ ਦੀ ਗੱਲ ਕਰੀਏ, ਆਪਸੀ ਭਾਈਚਾਰੇ ਦੀ ਗੱਲ ਕਰੀਏ, ਫੇਰ ਆਪਾਂ ਚੰਗੇ।
ਜੀ
ਮੈਂ ਜਵਾਬ ਦੇਣਾ ਚਾਹਾਂਗਾ।
ਜੀ ਜੀ ਬਿਲਕੁਲ ਅਨਿਲ ਜੀ।
ਮੈਂ ਬੜਾ ਸਵਾਗਤ ਕਰਦਾ ਨਰਿੰਦਰ ਜੀ ਦੇ ਬਿਆਨ ਦਾ ਕਿ ਸਾਂਝੀ ਵਾਰਤਾ ਦੀ ਗੱਲ ਕਰਨੀ ਚਾਹੀਦੀ ਹੈ, ਆਪਣੇ ਭਾਰਤ ਦੀ ਗੱਲ ਕਰਨੀ ਚਾਹੀਦੀ ਹੈ।
ਔਰ ਮੈਂ ਸਮਝਦਾ ਕਿ ਨਰਿੰਦਰ ਜੀ rahul gandhi ਨਾਲੋਂ ਜ਼ਿਆਦਾ ਸਮਝਦਾਰ ਨੇ ਕਿ ਵੀ ਕਿਹੜੀ ਗੱਲ ਕਰਨੀ ਹੈ, ਕਿਸ ਪਲੇਟਫਾਰਮ ਤੇ ਕੀ ਗੱਲ ਕਰਨੀ ਹੈ। ਔਰ ਬੜਾ ਅੱਛਾ ਗੱਲ ਇਹਨਾਂ ਨੇ ਕੀਤੀ ਹੈਗੀ ਹੈ, ਪਰ ਥੋੜ੍ਹੀ ਜਿਹੀ ਜਿਹੜੀ ਹੈਗੀ ਹੈ, ਮੈਂ ਇਹੀ ਕਹਾਂਗਾ ਕਿ ਭਈ ਇਹੋ ਜਿਹੇ ਸਿਆਣੇ ਬੰਦਿਆਂ ਨੂੰ rahul gandhi ਜਿਹੜਾ ਸਲਾਹ ਹੀ ਲੈ ਲਿਆ ਕਰਨ ਬੋਲਣ ਤੋਂ ਪਹਿਲਾਂ। ਕਿੱਥੇ ਸਾਡੇ Punjab ਨੂੰ ਤੋੜਨ ਦੀਆਂ ਗੱਲਾਂ ਕਰਦੇ ਪਏ ਹੋ? ਕਿਉਂ Punjab ਨੂੰ ਵੰਡਣਾ ਚਾਹੁੰਦੇ ਹੋ? ਕਿਉਂ ਦੇਸ਼ ਨੂੰ ਘੱਟ ਗਿਣਤੀ ਔਰ ਵੱਧ ਗਿਣਤੀ ਦੇ ਵਿੱਚ ਵੰਡਣਾ ਚਾਹੁੰਦੇ ਹੋ? ਅਸੀਂ ਸਾਰੇ ਸਭ ਦਾ ਸਾਥ, ਸਭ ਦੇ ਵਿਕਾਸ ਦੀ ਗੱਲ ਕਰਦੇ ਹਾਂ। ਤੁਸੀਂ ਕਹਿੰਦੇ ਹੋ ਘੱਟ ਗਿਣਤੀਆਂ ਨਾਲ ਵਿਤਕਰਾ ਹੋ ਰਿਹਾ। ਮੈਨੂੰ ਦੱਸੋ, ਸਾਡੀ ਸਰਕਾਰ ਦੀ ਕੋਈ ਸਕੀਮ, ਜੇ ਮਕਾਨ ਬਣਾ ਕੇ ਦੇ ਰਹੇ ਆ ਤਾਂ ਉਸ ਕਿਸੇ ਜਾਤੀ ਪਾਤੀ ਨਹੀਂ ਦੇਖੀ ਜਾ ਰਹੀ ਆਵਾਸ ਯੋਜਨਾ 'ਚ। ਜੇ ਗੈਸ ਦੇ ਕਨੈਕਸ਼ਨ ਦਿੱਤੇ ਗਏ, ਕਿਸੇ ਜਾਤੀ ਪਾਤੀ ਨਹੀਂ ਦੇਖੀ ਗਈ। ਜੇ ਅਸੀਂ ਆਯੁਸ਼ਮਾਨ ਕਾਰਡ ਇਸ਼ੂ ਕੀਤੇ ਨੇ ਪੰਜ ਲੱਖ ਦੇ ਬੀਮੇ ਦੇ, ਲੋਕਾਂ ਦੇ ਸਿਹਤ ਬੀਮੇ ਦੇ, ਕਿਸੇ ਜਾਤ ਪਾਤ ਨਹੀਂ ਦੇਖੀ ਗਈ। ਜੇ ਹਰ ਘਰ ਤੋਂ ਜਲ ਤੋਂ ਨਲ ਪਹੁੰਚਾਇਆ ਜਾ ਰਿਹਾ, ਕਿਸੇ ਜਾਤ ਪਾਤ ਨਹੀਂ ਦੇਖੀ ਜਾ ਰਹੀ। ਅੱਸੀ ਕਰੋੜ ਭਾਰਤ ਵਾਸੀਆਂ ਨੂੰ ਮੁਫਤ ਰਾਸ਼ਨ ਦਿੱਤੇ, ਜਾਤ ਪਾਤ ਦੇਖ ਕੇ ਨਹੀਂ ਕੀਤਾ ਜਾ ਰਿਹਾ। ਇਹ ਜਾਤ ਔਰ ਪਾਤ ਦੀ ਗੱਲ, ਵੰਡਣ ਦੀ ਗੱਲ ਦੇਸ਼ ਨੂੰ ਜੇ ਕੋਈ ਕਰਦਾ ਤੇ ਉਹ ਇੱਕ congress ਪਾਰਟੀ ਹੈ, ਜਿਹੜਾ rahul gandhi ਨੇ।
ਜੀ।
ਹਰ ਗੱਲ ਦੇ ਵਿੱਚ ਜਿਹੜਾ ਹੈਗਾ ਦੇਸ਼ ਨੂੰ ਕਿਵੇਂ ਵੰਡਣਾ ਹੈ, ਉਸ ਦੀ ਗੱਲ ਉਹਨਾਂ ਦੇ ਉਹਨਾਂ ਦੇ ਹਰ ਗੱਲ 'ਚੋਂ ਉਸ ਦੀ ਬੋ ਆਉਂਦੀ ਹੈ। ਬੜਾ ਦੁੱਖ ਹੁੰਦਾ ਹੈਗਾ। ਮੈਂ ਤੇ ਕਹਾਂਗਾ ਨਰਿੰਦਰ ਜੀ, ਤੁਸੀਂ ਇੰਨੇ ਸਿਆਣੇ ਹੈਗੇ ਹੋ, ਜਾਂ ਥੋੜ੍ਹੀ ਜਿਹੀ ਐਡਵਾਈਸ ਜਾ ਕੇ rahul gandhi ਨੂੰ ਦੇ ਦਿਓ, ਨਾ ਦੇਸ਼ ਨੂੰ ਵੰਡੋ। ਤੁਸੀਂ ਸਿਆਣੇ ਹੋ, ਮੈਂ ਮੰਨਦਾ ਵਾਂ ਤੁਸੀਂ ਉਹਨਾਂ ਕਈ ਗੁਣਾ ਸਿਆਣੇ ਹੋ rahul gandhi ਜੀ ਨਾਲ। ਜਰਾ ਜਾ ਕੇ ਪਲੀਜ਼ ਉਹਨਾਂ ਨੂੰ ਸਮਝਾਓ ਕਿ ਦੇਸ਼ ਜਿਹੜਾ ਹੈਗਾ, ਜਿਹੜਾ ਤੁਸੀਂ ਖੂਬਸੂਰਤ ਗੁਲਦਸਤੇ ਦੀ ਗੱਲ ਕਰਦੇ ਹੋ, ਇਹ ਥੋੜ੍ਹੀ ਗੱਲ rahul gandhi ਨੂੰ ਸਮਝਾ ਦਿਓ ਕਿ ਦੇਸ਼ ਇੱਕ ਗੁਲਦਸਤਾ ਹੈਗਾ, ਉਹਦੇ ਉਹਦੇ ਖੇੜੂ ਖੇੜੂ ਨਾ ਕਰੇ। ਉਹਦਾ ਹਰ ਬਿਆਨ ਦੇਸ਼ ਨੂੰ ਤੋੜਨ ਵਾਲਾ ਹੈ, ਹਰ ਬਿਆਨ ਦੇਸ਼ ਵਿਰੋਧੀ ਹੈ। ਮਨ ਨੂੰ ਦੁੱਖ ਹੁੰਦਾ ਹੈਗਾ ਕਿ ਇੱਕ ਰਾਸ਼ਟਰੀ ਐਡੀ ਵੱਡੀ ਪਾਰਟੀ ਜਿਹੜੀ ਰਹੀ ਹੋਵੇ, ਜਿਹਨੇ ਦੇਸ਼ ਤੇ ਇੰਨਾ ਸਾਲ ਰਾਜ ਕੀਤਾ ਹੋਵੇ, ਦੇਸ਼ ਨੂੰ ਲੀਡ ਕੀਤਾ ਹੋਵੇ, ਉਹਦਾ ਅੱਜ ਨੇਤਾ ਇਸ ਤਰ੍ਹਾਂ ਦਾ ਉਦੋਂ ਹੋ ਗਿਆ ਕਿ ਜਿਸ ਨੂੰ ਇਹੀ ਨਹੀਂ ਪਤਾ ਕਿ ਦੇਸ਼ ਦੇ ਵਿਰਾਸਤ ਕੀ ਹੈਗੀ ਹੈ ਔਰ ਦੇਸ਼ ਦੇ ਵਿੱਚ ਕੀ ਚੱਲ ਰਿਹਾ ਹੈ, ਔਰ ਸਿਰਫ ਦੇਸ਼ ਨੂੰ ਤੋੜਨ ਦੇ ਬਿਆਨ ਦੇਣਾ, ਮਨ ਨੂੰ ਬੜਾ ਪੀੜਾ ਹੁੰਦੀ ਹੈ। ਨਰਿੰਦਰ ਜੀ, ਤੁਹਾਡੇ ਵਰਗੇ ਸਿਆਣੇ ਬੰਦੇ ਨੂੰ ਚਾਹੀਦਾ ਕਿ ਜਾ ਕੇ ਉਹਨੂੰ ਸਮਝਾਉਣ ਕਿ rahul gandhi ਜੀ ਇਹੋ ਜਿਹੇ ਬਿਆਨ ਨਾ ਦਿਓ।
ਅਨਿਲ ਜੀ, ਆਖਰੀ ਸਵਾਲ, ਕੀ BJP ਹੁਣ ਮੁਆਫੀ ਮੰਗੇਗੀ? ਹੁਣ ਜਿਵੇਂ ਸਾਂਸਦ ਚਰਨਜੀਤ ਚੰਨੀ ਤੁਹਾਡੇ ਤੇ ਸਿੱਧੇ ਇਲਜ਼ਾਮ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ ਉੱਨੀ ਸੌ ਚੁਰਾਸੀ ਬਲੂ ਸਟਾਰ ਆਪਰੇਸ਼ਨ ਲਈ।
ਚੰਨੀ ਕੋਈ ਹੈਗਾ ਹੀ ਨਹੀਂ ਬੰਦਾ, ਤੁਸੀਂ ਗੱਲ ਕੀ ਕਰਦੇ ਪਏ ਹੋ?
ਜੀ, ਬਹੁਤ ਸ਼ੁਕਰੀਆ ਅਨਿਲ ਜੀ, ਬਹੁਤ ਸ਼ੁਕਰੀਆ ਨਰਿੰਦਰ ਜੀ।
ਇਨਵੋਲਵ ਹੋਏ ਚੰਨੀ ਦੀ ਗੱਲ ਦਾ ਕੋਈ ਜਵਾਬ ਦੇਣਾ।
ਸਮੇਂ ਦੀ ਘਾਟ ਹੈ, ਮਾਫੀ ਚਾਹਾਂਗੇ। ਤਾਂ BJP ਦੇ ਦਬਾਅ ਕਾਰਨ ਆਪਰੇਸ਼ਨ ਬਲੂ ਸਟਾਰ ਹੋਇਆ, ਇਹ ਸਾਂਸਦ ਚੰਨੀ ਕਹਿੰਦੇ ਨਜ਼ਰ ਆਏ ਤੇ ਹੁਣ ਇਸ ਬਿਆਨ ਤੇ ਸਿਆਸੀ ਬਵਾਲ ਲਗਾਤਾਰ ਜਾਰੀ ਹੈ। ਲਗਾਤਾਰ ਰਿਐਕਸ਼ਨਸ ਇਸ ਨੂੰ ਲੈ ਕੇ ਸਾਹਮਣੇ ਆ ਰਹੇ ਨੇ। ਘੱਟ ਗਿਣਤੀਆਂ ਨਾਲ ਵਿਤਕਰਾ BJP ਨਹੀਂ congress ਕਰਦੀ ਹੈ, ਇਹ BJP ਆਗੂਆਂ ਦਾ ਕਹਿਣਾ ਹੈ।